ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ, ਤੰਦਰੁਸਤੀ, ਤਰੱਕੀ ਦੇਣ ਜੀ। ਤੇ ਤੁਸੀਂ ਮੈਸੇਜ ਕਰ ਰਹੇ ਹੋ ਵੀ ਦੀਦੀ ਤੁਸੀਂ ਵੀਡੀਓ ਕੰਟੀਨਿਊ ਨਹੀਂ ਪਾ ਰਹੇ, ਕਿਉਂ ਨਹੀਂ ਪਾ ਰਹੇ, ਕੀ ਗੱਲ ਹੋ ਗਈ? ਮੈਂ ਵੀਡੀਓ ਇਸ ਕਰਕੇ ਨਹੀਂ ਸੀ ਪਾਈ ਜੀ, ਸਾਡੇ ਨਾ ਦੀਪੂ ਦਾ ਮਤਲਬ ਐਕਸੀਡੈਂਟ ਹੋ ਗਿਆ ਸੀਗਾ ਤੇ ਉਹਦਾ ਕਰਕੇ ਨਾ ਵੀ ਇਹ ਆਈ ਜਾਂਦਾ ਸੀਗਾ ਬਠਿੰਡੇ ਤੋਂ, ਤੇ ਭਾਈ ਬਖਤੌਰ ਨਾ ਕੋਈ ਕੁੜੀਆਂ ਸੀਗੀਆਂ, ਪਤਾ ਨਹੀਂ ਤਾਂ ਭਾਈ ਸਕੂਟਰੀ ਸਿੱਖਦੀਆਂ ਸੀ ਕਿ ਕੀ ਗੱਲਬਾਤ ਸੀ। ਮੈਂ ਕਹਿਣਾ ਚਾਹੁੰਦੀ ਹਾਂ ਵੀ ਜਦੋਂ ਤੁਹਾਨੂੰ ਸਕੂਟਰੀ ਨਹੀਂ ਆਉਂਦੀ ਹੁੰਦੀ ਤਾਂ ਤੁਸੀਂ ਵੱਡੀ ਸੜਕ 'ਤੇ ਲੈ ਕੇ ਨਾ ਆਇਆ ਕਰੋ, ਅਤੇ ਤੁਸੀਂ ਕਿਸੇ ਦਾ ਘਰ ਪੱਟ ਸਕਦੇ ਹੋ। ਤੁਹਾਡੀ ਛੋਟੀ ਜਿਹੀ ਗਲਤੀ ਕਿਸੇ ਦਾ ਘਰ ਪੱਟ ਸਕਦੀ ਹੈ। ਜਦੋਂ ਤੁਹਾਨੂੰ ਸਕੂਟਰੀ ਨਹੀਂ ਚਲਾਉਣੀ ਆਉਂਦੀ ਤਾਂ ਤੁਹਾਡਾ ਵੱਡੀ ਸੜਕ 'ਤੇ ਆਉਣ ਦਾ ਕੋਈ ਹੱਕ ਨਹੀਂ ਹੈਗਾ। ਭਾਈ ਬਖਤੌਰ ਜਦੋਂ ਆਪਾਂ ਮੌੜਾਂ ਵਾਲੇ ਪਾਸੇ ਨੂੰ ਆਉਂਦੇ ਹਾਂ ਜੀ, ਪੁਲ ਚੜ੍ਹਦੇ ਹਾਂ, ਤਿੰਨ ਕੁੜੀਆਂ ਸੀਗੀਆਂ, ਇਹ ਆਪ ਮਤਾ ਤੁਰਿਆ ਆਉਂਦਾ ਸੀਗਾ, ਸੱਠ ਸੱਤਰ ਦੇ ਮੋਟਰਸਾਈਕਲ ਸੀਗਾ, ਇਹਦੇ ਕੋਲ ਚੁੰਨੀਆਂ ਦਾ ਪਾਰਸਲ ਸੀਗਾ, ਅਤੇ ਖੜ੍ਹੀਆਂ ਰਹੀਆਂ ਖੜ੍ਹੀਆਂ ਰਹੀਆਂ, ਪਤਾ ਨਹੀਂ ਦਿਮਾਗ 'ਚ ਕੀ ਕੀੜਾ ਚੜ੍ਹਿਆ ਉਹਨਾਂ ਦੇ ਤੇ ਇੱਕਦਮ ਸਕੂਟਰੀ ਉਹ 'ਤੇ ਚੜ੍ਹਾਤੀ ਵੱਡੀ ਸੜਕ 'ਤੇ। ਉਹਨਾਂ ਨੂੰ ਬਚਾਉਣ ਦੇ ਚੱਕਰ 'ਚ ਇਹਨੇ ਮੋਟਰਸਾਈਕਲ ਇੱਕ ਪਾਸੇ ਕਰ ਲਿਆ, ਜਰਕਦੇ ਨੂੰ ਉਹਨਾਂ ਨੇ ਫੇਰ ਮੋੜਤੀ ਸਕੂਟਰੀ ਤੇ ਉਹਦੇ ਵਿੱਚ ਫਿਰ ਇਹ ਜ਼ੋਰ ਦੀ ਵੱਜਿਆ। ਡਿੱਗ ਤਾਂ ਉਹ ਵੀ ਪਈਆਂ ਸੀ, ਪਰ ਜਰਕਦੇ ਨੇ ਸਕੂਟਰੀ ਚੱਕ ਕੇ ਦੰਦ ਜੇ ਕੱਢਦੀਆਂ ਲੈ ਕੇ ਭੱਜ ਗਈਆਂ। ਇਹ ਕਹਿੰਦਾ ਮੈਂ ਮਾੜਾ ਜਿਹਾ ਦੇਖਿਆ ਸੀ, ਮੈਂ ਕਹਿੰਦਾ ਦੰਦ ਜਿਹੀਆਂ ਕੱਢਦੀਆਂ ਭੱਜ ਗਈਆਂ। ਇੰਨੇ ਉੱਥੇ ਇਕੱਠ ਹੋ ਗਿਆ ਸੀਗਾ, ਉਹ ਕਾਫੀ ਮੁੰਡੇ ਹਰਖੇ ਵੀ ਸੀ ਉੱਥੇ। ਉਹ ਮੁੰਡੇ ਕਹਿੰਦੇ ਵੀ ਜੇ ਉਹ ਨਾ ਭੱਜਦੀਆਂ, ਕਹਿੰਦੇ ਅਸੀਂ ਪੂਰੀਆਂ ਉਹਨਾਂ ਦੀਆਂ ਗੁੱਤਨੀਆਂ ਪੱਟਦੇ, ਵੀ ਤੁਸੀਂ ਖੜੀਆਂ ਖੜੀਆਂ ਨੇ ਕਿਸੇ ਦਾ ਘਰ ਪੱਟਤਾ ਸੀਗਾ ਲੈ ਕੇ। ਜਦੋਂ ਤੁਹਾਨੂੰ ਸਕੂਟਰੀ ਆਉਂਦੀ ਨਹੀਂ, ਤੁਸੀਂ ਲੈ ਕੇ ਤਾਂ ਸੜਕ 'ਤੇ ਧੱਕੇ ਖਾਣ ਨੂੰ ਚੜ੍ਹਦੀਆਂ ਹੋਈਆਂ। ਤੁਹਾਡੀ ਛੋਟੀ ਜਿਹੀ ਗਲਤੀ ਕਿਸੇ ਦਾ ਘਰ ਪੱਟ ਸਕਦੀ ਹੈ। ਤੇ ਦੀਪੂ ਦੇ ਸੱਟਾਂ ਵੱਜੀਆਂ, ਦੀਪੂ ਦੇ ਸੱਟਾਂ ਵੱਜੀਆਂ ਨੇ ਮੈਨੂੰ ਦੱਸਿਆ ਵੀ ਨਹੀਂ, ਆਪਦੇ ਕਿਸੇ ਫਰੈਂਡ ਨੂੰ ਫੋਨ ਕੀਤਾ ਵੀ ਵੀ ਤੂੰ ਹਸਪਤਾਲ 'ਚ ਆ ਜਾ ਯਾਰ, ਮੇਰੀ ਮਾਂ ਮੇਰੇ ਕੱਪੜੇ ਕੁੱਪੜੇ ਪਾਟ ਗਏ, ਬੂਟ ਇੰਨੀ ਭੈੜੀ, ਇੰਨੇ ਭੈੜਾ ਸਿੱਟ ਕੇ ਗਈਆਂ ਉਹ ਦੀਪੂ ਨੂੰ। ਦੀਪੂ ਦੇ ਬੂਟ ਬਾਟ ਵੀ ਟੁੱਟ ਗਏ ਸੀਗੇ, ਦੇਖ ਲਾ ਜੀ, ਕੱਪੜੇ ਪਾਟ ਗਏ ਸੀ ਸਾਰੇ। ਵੀ ਉਹਨਾਂ ਦੀ ਛੋਟੀ ਜਿਹੀ ਗਲਤੀ, ਭੱਜ ਗਈਆਂ। ਜੇ ਉਹ ਖੜ੍ਹ ਜਾਂਦੀਆਂ ਉਹਨਾਂ ਦੇ ਛਿੱਤਰ ਬਹੁਤ ਪੈਂਦੇ, ਕਿਉਂਕਿ ਜਿੰਨੇ ਲੋਕਾਂ ਨੇ ਦੇਖ ਲਿਆ ਸੀ ਉਹਨਾਂ ਨੂੰ ਸਾਰੇ ਖਿਝ ਗਏ ਸੀਗੇ ਵੀ ਤੁਸੀਂ ਇਹ ਕੀ ਗੱਲ ਕੀਤੀ ਇੱਕਦਮ ਸਕੂਟਰੀ 'ਤੇ। ਉਹ ਸੱਚੀ ਕਹਿੰਦੀ ਜੇ ਮੈਂ ਮੈਂ ਨਾਲ ਹੁੰਦੀ ਮੈਂ ਤਾਂ ਗੁੱਤਾਂ ਪੱਟ ਦਿੰਦੀ ਵੀ ਜਦੋਂ ਤੁਹਾਨੂੰ ਸਕੂਟਰੀ ਆਉਂਦੀ ਨਹੀਂ, ਤੁਸੀਂ ਸੜਕ 'ਤੇ ਚੜ੍ਹਾਈ ਕਿਉਂ ਸੀ? ਚੜ੍ਹਾ ਕੇ ਫਿਰ ਨਾਲ ਦੀ ਨਾਲ ਮੋੜ ਲਈ, ਜਾਂ ਤੁਸੀਂ ਪਹਿਲੇ ਪਾਸੇ ਮਰ ਜਾਂਦੀਆਂ, ਖੜ੍ਹ ਜਾਂਦੀਆਂ। ਵੀ ਤੁਸੀਂ ਮੇਰਾ ਇੱਦਾਂ ਜਵਾਕ ਮਾਰਤਾ ਸੀ, ਸ਼ਰਮ ਕਰੋ ਥੋੜ੍ਹੀ ਬਹੁਤੀ। ਜਿਹਨੂੰ ਨਹੀਂ ਸਕੂਟਰੀ ਆਉਂਦੀ ਨਾ, ਉਹ ਵੱਡੀ ਸੜਕ 'ਤੇ ਲੈ ਕੇ ਨਾ ਜਾਇਆ ਕਰੋ। ਜਿਹੜੀਆਂ ਅਣਜਾਣ ਕੁੜੀਆਂ, ਉਹਨਾਂ ਦਾ ਕੋਈ ਹੱਕ ਨਹੀਂ ਹੈਗਾ। ਗਰਾਊਂਡ 'ਚ ਸਕੂਟਰੀ ਸਿੱਖੋ, ਸਕੂਲਾਂ ਦੇ ਵਿੱਚ ਗਰਾਊਂਡ ਆ ਉੱਥੇ ਸਿੱਖੋ, ਦਾਣਾ ਮੰਡੀਆਂ 'ਚ ਸਿੱਖੋ, ਕੋਈ ਵੱਡੀਆਂ ਸਕੂ ਸੜਕਾਂ 'ਤੇ ਸਕੂਟਰੀਆਂ ਲੈ ਕੇ ਆਉਂਦਾ ਹੁੰਦਾ ਗਾ। ਦੀਪੂ ਕਹਿੰਦਾ ਉਹ ਸਕੂਟਰੀ ਦਾ ਮੇਰੇ ਨੰਬਰ ਨਹੀਂ ਪੜ੍ਹਿਆ ਗਿਆ ਗਾ, ਪਤਾ ਨਹੀਂ ਉਹਦਾ ਨੰਬਰ ਹੈ ਨਹੀਂ ਸੀਗਾ। ਦੀਪੂ ਕਹਿੰਦਾ ਮੈਂ ਕੋਸ਼ਿਸ਼ ਕੀਤੀ ਸੀ ਪਰ ਮੈਂ ਡਿੱਗਿਆ ਐਡਾ ਭੈੜਾ, ਕਹਿੰਦਾ ਵੀ ਮੈਨੂੰ ਕਿਰਾ ਘਬਰਾਹਟ ਆ ਗਿਆ। ਕਹਿੰਦਾ ਜੇ ਮੈਂ ਸਕੂਟਰੀ ਦਾ ਨੰਬਰ ਪੜ੍ਹ ਲੈਂਦਾ ਨਾ, ਕਹਿੰਦਾ ਮੈਂ ਤਸੱਲੀ ਕਰਾ ਆਉਂਦਾ ਉਹ ਕੁੜੀਆਂ ਦੀ, ਮੁੜ ਕੇ ਕਿਸੇ 'ਚ ਸਕੂਟਰੀ ਨਹੀਂ ਸੀ ਮਾਰਦੀਆਂ। ਕਹਿੰਦਾ ਉਹ ਵੀ ਖੜੀਆਂ ਖੜੀਆਂ ਨੇ ਕਾਮਲ ਮਾਰਿਆ, ਇੱਕਦਮ ਸਕੂਟਰੀ ਲੈ ਕੇ ਚੜ੍ਹ ਗਈਆਂ, ਤੁਸੀਂ ਸਾਡਾ ਤਾਂ ਘਰ ਪੱਟਤਾ ਸੀ।
ਹੱਥ ਬੰਨ੍ਹ ਕੇ ਬੇਨਤੀ ਹੈ, ਜਿਹਨੂੰ ਸਕੂਟਰੀ ਨਹੀਂ ਆਉਂਦੀ, ਵੱਡੀ ਸੜਕ 'ਤੇ ਪੰਗੇ ਨਾ ਲਿਆ ਕਰੋ। ਸਾਨੂੰ ਪਤਾ ਵੀ ਸਾਡੇ 'ਤੇ ਕੀ ਗੁਜ਼ਰੀ ਹੈ। ਉੱਦਣ ਦਾ ਸਿਰ ਦੁਖਣ ਲੱਗਿਆ, ਦਿਮਾਗ ਖਰਾਬ ਹੋ ਗਿਆ ਸੀਗਾ। ਕੋਈ ਪਾਸਾ ਨਹੀਂ ਦੀਪੂ ਦਾ ਜਿੱਥੇ ਸੱਟ ਵੱਜੇ ਨਾ ਰਿਹਾ ਹੋਵੇ। ਗੋਡਿਆਂ 'ਤੇ, ਪੈਰਾਂ 'ਤੇ, ਹੱਥਾਂ 'ਤੇ, ਡੌਲਿਆਂ 'ਤੇ, ਪੱਟਾਂ 'ਤੇ, ਸਾਰੇ ਕਿਤੇ ਸੱਟ ਮਾਰ ਕੇ ਉੱਡ ਗਈਆਂ। ਫਿਰ ਤੁਸੀਂ ਉੱਡੀਆਂ ਕਿਉਂ? ਤੁਸੀਂ ਖੜਦੀਆਂ। ਜੇ ਸਕੂਟਰੀ ਨਹੀਂ ਆਉਂਦੀ, ਕਿਉਂ ਤੁਸੀਂ ਲੈ ਕੇ ਸੜਕਾਂ 'ਤੇ ਜਾਂਦੀਆਂ ਹੋਈਆਂ? ਅਤੇ ਜੇ ਤੁਹਾਡੀ ਸਕੂਟਰੀ ਦਾ ਨੰਬਰ ਨੋਟ ਹੋ ਜਾਂਦਾ, ਫਿਰ ਤੁਹਾਡੀ ਕਰਾਉਂਦੇ ਤਸੱਲੀ ਵੀ ਤੁਸੀਂ ਸੱਟ ਕੇ ਅਤੇ ਉੱਡ ਗਈਆਂ। ਫਿਰ ਖੜੀਆਂ ਕਿਉਂ ਨਹੀਂ? ਗਲਤੀ ਕਿਉਂ ਕਰਕੇ ਭੱਜਦੀਆਂ ਹੁੰਦੀਆਂ ਗੀਆਂ? ਜਿਹੜੇ ਮੁੰਡੇ ਦੀਪੂ ਨੂੰ ਲੈ ਕੇ ਆਏ ਸੀ, ਉਹ ਦੱਸਣ, ਕਹਿੰਦੇ ਵੀ ਆਂਟੀ, ਕਹਿੰਦੇ ਵੀ ਪਤਾ ਨਹੀਂ ਉਹਨਾਂ ਨੂੰ ਕੀ ਹੋਇਆ, ਕਹਿੰਦੇ ਲੈ ਕੇ ਸੜਕ 'ਤੇ ਸਕੂਟਰੀ ਚੜ੍ਹ ਗਈਆਂ, ਕਹਿੰਦੇ ਇੱਕਦਮ ਚੜ੍ਹ ਗਈਆਂ ਕਾਮਲਿਆਂ ਵਾਂਗੂ। ਕਹਿੰਦੇ ਕਹਿੰਦੇ ਉਹਨਾਂ ਨੂੰ ਬਚਾਉਣ ਦੇ ਚੱਕਰ 'ਚ ਦੀਪੂ ਨੇ ਸੱਟ ਖਾਧੀ ਹੈ। ਜੇ ਦੀਪੂ ਨੇ ਕਹਿੰਦੇ ਵੀ ਉਹਨਾਂ ਨੂੰ ਨਾ ਬਚਾਉਣਾ ਹੁੰਦਾ ਤਾਂ ਦੀਪੂ ਦਾ ਮੋਟਰਸਾਈਕਲ ਦਾ ਵੱਡਾ ਸੀ, ਕਹਿੰਦੇ ਜ਼ੋਰ ਦੀ ਵੱਜਦਾ ਅਤੇ ਕਹਿੰਦੇ ਉਹ ਤਿੰਨਾਂ ਦੇ ਬਹੁਤ ਸੱਟਾਂ ਵੱਜਣੀਆਂ ਸੀ। ਅਤੇ ਫਿਰ ਗਲਤੀ ਕੱਢਦੇ ਕਹਿੰਦਾ ਮੁੰਡੇ ਵਾਲਿਆਂ 'ਚ ਵੀ ਮੁੰਡੇ ਨੇ ਮਾਰਿਆ ਇਸ ਮੋਟਰਸਾਈਕਲ। ਉਹਨਾਂ ਨੂੰ ਬਚਾਉਣ ਦੇ ਚੱਕਰ 'ਚ ਦੀਪੂ ਨੇ ਸੱਟ ਖਾ ਲਈ। ਦੀਪੂ ਦੇ ਸੱਟ ਕਾਫੀ ਆ, ਗੋਡੇ ਗੁੱਡਿਆਂ 'ਤੇ ਆ, ਪੱਟਾਂ 'ਤੇ, ਤੁਹਾਨੂੰ ਦੱਸਿਆ ਵਾਹਵਾ ਸੱਟ ਆ ਦੀਪੂ ਦੇ। ਪਰ ਮੈਂ ਫਿਰ ਵੀ ਕਹਿਣਾ ਚਾਹੁੰਦੀ ਹਾਂ ਵੀ ਥੋੜ੍ਹੀ ਬਹੁਤੀ ਸੰਗ ਮੰਨਿਆ ਕਰੋ, ਤੁਹਾਡੀ ਇੱਕ ਗਲਤੀ ਕਿਸੇ ਦਾ ਘਰ ਪੱਟ ਸਕਦੀ ਹੈ। ਸਕੂਟਰੀ ਜੇ ਤੁਹਾਨੂੰ ਆਉਂਦੀ ਹੈ, ਪੂਰੀ ਆਉਂਦੀ ਹੈ, ਫਿਰ ਚਲਾਓ। ਸੜਕ 'ਤੇ ਚੜ੍ਹਾਉਣੇ ਹੋ ਤਾਂ ਦੇਖ ਕੇ ਚੜ੍ਹਾਓ। ਅਣਜਾਣੇ ਵਿੱਚ ਐਕਸੀਡੈਂਟ ਹੋ ਜੇ, ਉਹ ਗੱਲ ਵੱਖਰੀ ਹੈ ਵੀ ਅਣਜਾਣ ਪੁਣੇ 'ਚ ਹੋ ਜੇ, ਕੋਈ ਹੋ ਜੇ, ਹੋ ਜਾਂਦਾ, ਬਹੁਤੀਆਂ ਲੋਕਾਂ ਦੀ ਹੁੰਦੇ ਆ। ਪਰ ਇਹ ਤਾਂ ਜਾਣ ਬੁੱਝ ਕੇ ਵਾਲੀ ਗੱਲ ਆ ਵੀ ਤੁਸੀਂ ਖੜੀਆਂ ਖੜੀਆਂ ਨੇ ਇੱਕਦਮ ਸੜਕ 'ਤੇ ਸਕੂਟਰੀ ਚੜ੍ਹਾ ਤੀ, ਉਹ ਵੀ ਵੱਡੀ 'ਤੇ ਮੋਟਰਸਾਈਕਲ ਆ ਰਿਹਾ, ਤੁਹਾਨੂੰ ਦਿਸ ਰਿਹਾ। ਸੋ ਲੈਣੇ ਨੂੰ ਦੇਣੇ ਪੈ ਜਾਣਗੇ। ਰੱਬ ਨਾ ਕਰੇ ਵੀ ਮੇਰੇ ਮੁੰਡੇ ਨੂੰ ਕੁਛ ਹੋ ਜਾਂਦਾ, ਫਿਰ ਤਾਂ ਅਸੀਂ ਭਾਲ ਕੇ ਛੱਡਦੇ ਸਕੂਟਰੀ ਵਾਲਿਆਂ ਨੂੰ। ਜਿਹੜੇ ਉੱਥੇ ਸਬਜ਼ੀ ਸੁਬਜ਼ੀ ਵੇਚਦੇ ਸੀ, ਕੋਈ ਤਾਂ ਜਾਣਦਾ ਹੀ ਹੁੰਦਾ ਨਾ ਵੀ ਕੌਣ ਸੀਗੀਆਂ ਉਹ ਸਕੂਟਰੀ ਵਾਲੀਆਂ। ਉੱਥੇ ਸਬਜ਼ੀਆਂ ਕੇਲੇ ਵਾਲੇ ਵਾਹਵਾ ਖੜ੍ਹੇ ਹੁੰਦੇ ਆ, ਸਾਹਮਣੇ ਹੋਟਲ ਵੀ ਆ, ਕੋਈ ਤਾਂ ਅਗਲਾ ਦੱਸ ਹੀ ਦਿੰਦਾ ਵੀ ਫਲਾਨੇ ਦੀਆਂ ਕੁੜੀਆਂ ਜਾਂ ਬੁੜੀਆਂ ਹੋਣਗੀਆਂ ਤਾਂ ਉਹ ਭਾਈ ਬਖਤੌਰ ਦੀਆਂ ਹੀ। ਦੀਪੂ ਕਹਿੰਦਾ ਭਾਈ ਬਖਤੌਰ ਬੰਨਿਓ ਆਈਆਂ ਸੀ, ਉੱਧਰ ਹੀ ਮੁੜ ਗਈਆਂ। ਕਹਿੰਦਾ ਮੰਮੀ ਇੰਨਾ ਮੈਂ ਦੇਖਿਆ। ਡਿੱਗੇ ਪਏ ਨੇ, ਕਿੱਲਾ ਵਾਟ ਮੇਰਾ ਮੁੰਡਾ ਰੁੜੀ ਗਿਆ ਤੁਹਾਨੂੰ ਬਚਾਉਣ ਦੇ ਚੱਕਰ 'ਚ। ਅਤੇ ਦੀਪੂ ਨੂੰ ਕੁਛ ਹੋ ਜਾਂਦਾ, ਫਿਰ ਅਸੀਂ ਤੁਹਾਨੂੰ ਛੱਡਦੇ ਨਹੀਂ ਸੀ ਭਾਲੇ ਬਿਨਾਂ, ਫਿਰ ਚਾਹੇ ਜੋ ਮਰਜ਼ੀ ਹੋ ਜਾਂਦਾ, ਕਿਉਂਕਿ ਸਾਡੇ ਮੇਰੇ ਪੱਲੇ ਤਾਂ ਇਕੱਲਾ ਦੀਪੂ ਹੈ, ਹੋਰ ਕੀ ਹੈ। ਥੋੜ੍ਹਾ ਬਹੁਤਾ ਸੋਚਿਆ ਕਰੋ। ਚੱਲ ਮੇਰਾ ਤਾਂ ਮੁੰਡਾ ਸੀ, ਦੀਪੂ ਸੀ, ਵੀ ਮੈਨੂੰ ਕਿੰਨੀ ਤਕਲੀਫ ਆਈ, ਅਤੇ ਮੁੰਡੇ ਤਾਂ ਹੋਰਾਂ ਦੇ ਵੀ ਵਿਚਾਰਿਆਂ ਦੇ ਹੋਣਗੇ। ਤੁਹਾਡੀਆਂ ਗਲਤੀਆਂ ਕਾਰਨ ਤੁਸੀਂ ਕਿਸੇ ਬੱਚੇ ਦੀ ਜਾਨ ਲੈ ਸਕਦੇ ਹੋ। ਥੋੜ੍ਹਾ ਬਹੁਤਾ ਧਿਆਨ ਨਾਲ ਚਲਾਓ। ਨਹੀਂ ਆਉਂਦੀ ਤਾਂ ਸੜਕ 'ਤੇ ਆਉਣ ਦਾ ਤੁਹਾਨੂੰ ਕੋਈ ਹੱਕ ਨਹੀਂ ਹੈਗਾ ਗਾ। ਫਿਰ ਵੀ ਅਸੀਂ ਕੋਸ਼ਿਸ਼ ਕਰਾਂਗੇ, ਪਤਾ ਤਾਂ ਅਸੀਂ ਜ਼ਰੂਰ ਕਰਾਂਗੇ ਵੀ ਉਹ ਕੌਣ ਸੀਗੀਆਂ। ਜਾਂਦੇ ਹਾਂ ਅਸੀਂ, ਪੁੱਛ ਕੇ ਜ਼ਰੂਰ ਆਵਾਂਗੇ ਵੀ ਕੀ ਉਹ ਸਬਜ਼ੀ ਵਾਲੇ ਕੋਈ ਦੱਸ ਦੇਣ ਵੀ ਕਿਹਦੀਆਂ ਕੁੜੀਆਂ ਜਾਂ ਬੁੜੀਆਂ ਸੀਗੀਆਂ ਜਿਨ੍ਹਾਂ ਨੇ ਵੀ ਉਹ ਸਕੂਟਰੀ ਇੱਕਦਮ ਸੜਕ 'ਤੇ ਚੜ੍ਹਾ ਕੇ ਮੇਰੇ ਮੁੰਡੇ 'ਤੇ ਸੱਟਾਂ ਮਰਵਾਈਆਂ ਗੀਆਂ।
ਤੁਹਾਡੀ ਗਲਤੀ ਨੇ ਮੇਰਾ ਘਰ ਪੱਟਤਾ ਸੀ। ਥੋੜ੍ਹੀ ਬਹੁਤੀ ਸੰਗ ਮੰਨਿਆ ਕਰੋ। ਜਦੋਂ ਚੀਜ਼ ਆਉਂਦੀ ਨਹੀਂ, ਚੱਕ ਕੇ ਵੱਡੀ ਸੜਕ 'ਤੇ ਕੀ ਅੰਬ ਲੈਣ ਆਉਣੀ ਹੋ ਤੁਸੀਂ? ਦੁੱਖ ਆਉਂਦਾ ਵੀਰੇ, ਤੁਸੀਂ ਕਹੋਗੇ ਤਾਂ ਬੀ ਪੀ ਵਧਿਆ ਪਿਆ ਮੇਰਾ, ਮੈਨੂੰ ਦੁੱਖ ਆਉਂਦਾ, ਮੇਰਾ ਉੱਦਣ ਦਾ ਸਿਰ ਦੁਖੀ ਜਾਂਦਾ ਗਾ ਵੀ ਮੇਰਾ ਮੁੰਡਾ ਮਾਰ ਕੇ ਧਰਤਾ ਸੀ ਇਹਨਾਂ ਦੀ ਛੋਟੀ ਜਿਹੀ ਗਲਤੀ ਨੇ। ਦੀਪੂ ਕਹਿੰਦਾ ਮੈਂ ਝਾਕਿਆ ਵੀ ਵੀ ਕੀ ਲੈਣ ਕੀ ਆਈਆਂ ਸੀ ਸੜਕ 'ਤੇ, ਵੀ ਇਹਨਾਂ ਨੇ ਕੁਛ ਲੈਣਾ ਸੀ ਕਿ ਹੋਟਲ ਤੋਂ ਕੁਛ ਲੈਣ ਆਈਆਂ ਸੀ। ਕਹਿੰਦਾ ਉਹਦੀ ਚੜ੍ਹ ਕੇ ਸਕੂਟਰੀ 'ਤੇ ਉੱਡ ਗਈਆਂ, ਕਹਿੰਦਾ ਖੜੀਆਂ ਵੀ ਨਹੀਂ ਫਿਰ। ਕਹਿੰਦਾ ਉਹ ਮੁੰਡਿਆਂ ਨੇ ਬਾਜਾਂ ਵੀ ਮਾਰੀਆਂ ਵੀ ਖੜੋ ਖੜੋ ਤੁਸੀਂ, ਵੀ ਕਿਸੇ ਦਾ ਘਰ ਪੱਟ ਕੇ ਤੁਰ ਗਈਆਂ ਸੀ। ਤਿੰਨ ਤਿੰਨ ਸਕੂਟਰੀ 'ਤੇ ਬਹਿ ਜਾਂਦੇ ਹੋ ਤੁਸੀਂ, ਤਿੰਨ ਬੈਠਣ ਦਾ ਤਾਂ ਤੁਹਾਡਾ ਹੱਕ ਹੀ ਨਹੀਂ, ਸਕੂਟਰੀ ਦੋ ਜਣਿਆਂ ਦੀ ਹੈ, ਤਿੰਨ ਤਿੰਨ ਬਹਿਣ ਦਾ ਕੀ ਮਤਲਬ ਹੈ? ਫਿਰ ਹੀ ਤੁਹਾਡੇ ਪੁਲਿਸ ਚਲਾਨ ਕੱਟਦੀ ਹੈ, ਸਮਝਦੀ ਸੋਥੋਂ ਹੈ ਨਹੀਂ, ਫਿਰ ਸਮੀ ਨਹੀਂ, ਫਿਰ ਮੁੰਡੇ ਦੇ ਮੂਹਰੇ ਕਰਤੀ ਤੁਸੀਂ। ਪਛਾਣ ਦੀਪੂ ਕਹਿੰਦਾ ਮੈਂ ਲਊਂਗਾ ਜਿਨ੍ਹਾਂ ਜਿਨ੍ਹਾਂ ਨੇ ਮੇਰੇ 'ਤੇ ਸਕੂਟਰੀ ਮਾਰੀ ਹੈ, ਕਹਿੰਦਾ ਮੰਮੀ ਭੱਜ ਗਈਆਂ ਗੱਲ ਕਰ ਕਹਿੰਦਾ ਉਹ। ਸੋ ਵੀਰੇ ਇਸ ਕਰਕੇ ਮੈਂ ਵੀਡੀਓ ਨਹੀਂ ਸੀ ਪਾਈ ਗੀ ਵੀ ਕਿਸੇ ਦੀ ਛੋਟੀ ਜਿਹੀ ਗਲਤੀ ਕਾਰਨ ਮੇਰਾ ਘਰ ਪੱਟਿਆ ਗਿਆ ਸੀਗਾ। ਇੱਕ ਬਿੰਦ 'ਚੋਂ ਮੇਰੇ ਮੇਰਾ ਘਰ ਪੱਟ ਕੇ ਤੁਰ ਗਈਆਂ ਸੀ, ਜਮਜੂਤ ਹੀ ਚੜ੍ਹੇ ਫਿਰਦੇ ਸੀ ਤਿੰਨ ਸਕੂਟਰੀ 'ਤੇ ਮੇਰੇ ਲਈ ਤਾਂ ਉਹ, ਜਿਨ੍ਹਾਂ ਨੇ ਮੇਰਾ ਮੁੰਡਾ ਹੀ ਮਾਰ ਦੇਣਾ ਸੀ। ਉਹ ਤਾਂ ਚੰਗੇ ਰਹਿਣ ਉਹ ਮੁੰਡੇ ਜਿਹੜੇ ਨੂੰ ਹਸਪਤਾਲ ਚੱਕ ਲਏ ਅਤੇ ਡਾਕਟਰ ਨੇ ਜਰਕ ਜਰਕ ਪੱਟੀਆਂ ਕਰੀਆਂ, ਬਲੱਡ ਨਾਲ ਇਹਦੇ ਸਾਰੇ ਕੱਪੜੇ ਲਿਬੜੇ ਪਏ ਸੀਗੇ। ਜਿਹਨਾਂ ਨੂੰ ਸਕੂਟਰੀ ਨਹੀਂ ਆਉਂਦੀ, ਰੱਬ ਦੇ ਵਾਸਤੇ ਉਹ ਸਕੂਟਰੀ ਨਾ ਚਲਾਓ, ਜਿਨ੍ਹਾਂ ਨੂੰ ਆਉਂਦੀ ਹੈ ਸਿਰਫ ਸਕੂਟਰੀ ਉਹੀ ਚਲਾਓ। ਅਤੇ ਤੁਹਾਡੀਆਂ ਗਲਤੀਆਂ ਕਿਸੇ ਦਾ ਘਰ ਪੱਟ ਸਕਦੀਆਂ। ਅਤੇ ਦੀਪੂ ਨੂੰ ਕੁਛ ਹੋ ਜਾਂਦਾ, ਮੇਰੇ ਪੱਲੇ ਕੁਛ ਵੀ ਨਹੀਂ ਸੀਗਾ। ਸੋ ਮੈਂ ਕਹਿੰਦੀ ਹਾਂ ਸੱਚੇ ਪਾਤਸ਼ਾਹ ਵਾਹਿਗੁਰੂ ਸਭ ਦੇ ਬੱਚਿਆਂ ਨੂੰ ਤੰਦਰੁਸਤੀ ਤਰੱਕੀ ਬਖਸ਼ੀ। ਵੀ ਆਪਾਂ ਗੁਰੂ ਮਹਾਰਾਜ ਦੇ ਲੜ ਲੱਗੇ ਸੀ, ਪਾਠ ਕਰਦੇ ਸੀ, ਮਹਾਰਾਜ ਨੇ ਹੱਥ ਦੇ ਕੇ ਦੀਪੂ ਨੂੰ ਰੱਖ ਲਿਆ, ਪਰ ਉਹ ਕੁੜੀਆਂ ਨੇ ਮਾਰਨ ਵਾਲੀ ਮੇਰੇ ਮੁੰਡੇ ਨੂੰ ਕਸਰ ਨਹੀਂ ਸੀ ਛੱਡੀ। ਚੰਗਾ ਭਲਾ ਵੱਡੀ ਸੜਕ 'ਤੇ ਕਹਿੰਦਾ ਮੈਂ ਇਕੱਲਾ ਆਉਣਾ, ਮੇਰੇ ਮਗਰ ਮੂਹਰੇ ਵੀ ਕੁਛ ਨਹੀਂ ਸੀ ਮਾਂ, ਕਹਿੰਦਾ ਖੜੀਆਂ ਨਹੀਂ ਸਕੂਟਰੀ ਇੱਕਦਮ ਮੇਰੇ ਮੂਹਰੇ ਕਰਤੀ। ਉਹਨਾਂ ਨੂੰ ਬਚਾਉਣ ਦੇ ਚੱਕਰ 'ਚ ਇਹਨੇ ਸੱਟ ਖਾ ਲਈ। ਸੋ ਸੱਚੇ ਪਾਤਸ਼ਾਹ ਵਾਹਿਗੁਰੂ ਸਭ ਦੇ ਬੱਚਿਆਂ ਨੂੰ ਤੰਦਰੁਸਤੀ ਤਰੱਕੀ ਦੇਵੇ। ਗਲਤੀਆਂ ਨਾ ਕਰਿਆ ਕਰੋ, ਤੁਹਾਡੀ ਛੋਟੀ ਜਿਹੀ ਗਲਤੀ ਕਿਸੇ ਦਾ ਘਰ ਪੱਟ ਸਕਦੀ ਹੈ। ਸੋ ਮੈਂ ਵੀਡੀਓ ਅੱਜ ਇੰਨੀ ਬਣਾਉਣੀ ਹੈ ਜੀ, ਫਿਰ ਬਣਾਵਾਂਗੇ, ਵਾਹਿਗੁਰੂ ਸੁੱਖ ਰੱਖੇ ਜੀ। ਅਤੇ ਠੀਕ ਹੈ, ਦੀਪੂ ਬਹੁਤ ਵਧੀਆ ਓਕੇ ਆ, ਡਾਕਟਰ ਨੇ ਵਧੀਆ ਦਵਾਈ ਲਿਖੀ, ਵਧੀਆ ਉਹਦੇ ਪੱਟੀਆਂ ਕਰੀਆਂ, ਵਧੀਆ ਮੈਡੀਸ਼ਨ, ਵਧੀਆ ਜਿਹੀ ਖੁਰਾਕ ਦਿੱਤੀ, ਦੀਪੂ ਠੀਕ ਹੈ ਜੀ। ਬਾਕੀ ਇਸ ਉਮਰ 'ਚ ਬੱਚਾ ਘੱਟ ਗੋਲਦਾ ਹੁੰਦਾ। ਸੋ ਆਪ ਸਭ ਨੂੰ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ।